ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਬੁਰੀ। ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਲੱਗੀ। ਜਦ ਮੈਂ ਪੇਕਿਆਂ ਤੋਂ ਆਈ, ਉੱਥੋਂ ਨਾਨੇ ਵਰਗਾ ਲਿਆਈ, ਭੈੜਾ ਦਾਦੇ ਵਰਗਾ ਹੋ ਗਿਆ, ਨਜ਼ਰ ਬੁਰੀ। ਭੈੜਾ ਦਾਦਾ ਦਾਦਾ ਕੂਕਦਾ, ਨਜ਼ਰ ਲੱਗੀ। ਫਾਂਡਾ ਕਰ ਦੇ ਵੇ ਮੌਲਾਣਿਆ, ਨਜ਼ਰ ਬੁਰੀ। ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਲੱਗੀ। ਮੇਰੇ ਮੁੰਡੇ ਨੂੰ ਕੀ ਹੋ ਗਿਆ, ਨਜ਼ਰ ਬੁਰੀ। ਜਦ ਮੈਂ ਪੇਕਿਆਂ ਤੋਂ ਆਈ, ਉੱਥੋਂ ਨਾਨੀ ਵਰਗਾ ਲਿਆਈ, ਭੈੜਾ ਦਾਦੀ ਵਰਗਾ ਹੋ ਗਿਆ, ਨਜ਼ਰ ਬੁਰੀ। ਭੈੜਾ ਦਾਦੀ ਦਾਦੀ ਕੂਕਦਾ, ਨਜ਼ਰ ਬੁਰੀ। ਫਾਂਡਾ ਕਰ ਦੇ ਵੇ ਮੌਲਾਣਿਆ, ਨਜ਼ਰ ਬੁਰੀ। ਜਦ ਮੈਂ ਪੇਕਿਆਂ ਤੋਂ ਆਈ, ਉੱਥੋਂ ਆਪਣੇ ਵਰਗਾ ਲਿਆਈ, ਭੈੜਾ ਡੈਡੀ ਵਰਗਾ ਹੋ ਗਿਆ, ਨਜ਼ਰ ਬੁਰੀ। ਭੈੜਾ ਡੈਡੀ ਡੈਡੀ ਕੂਕਦਾ, ਨਜ਼ਰ ਬੁਰੀ। ਫਾਂਡਾ ਕਰ ਦੇ ਵੇ ਮੌਲਾਣਿਆ, ਨਜ਼ਰ ਲੱਗੀ। ਜਦ ਮੈਂ ਪੇਕਿਆਂ ਤੋਂ ਆਈ, ਉੱਥੋਂ ਮਾਸੀ ਵਰਗਾ ਲਿਆਈ, ਭੈੜਾ ਭੂਆ ਵਰਗਾ ਹੋ ਗਿਆ, ਨਜ਼ਰ ਬੁਰੀ। ਭੈੜਾ ਭੂਆ ਭੂਆ ਕੂਕਦਾ, ਨਜ਼ਰ ਬੁਰੀ। ਫਾਂਡਾ ਕਰ ਦੇ ਵੇ ਮੌਲਾਣਿਆ, ਨਜ਼ਰ ਬੁਰੀ। ਜਦ ਮੈਂ ਪੇਕਿਆਂ ਤੋਂ ਆਈ, ਉੱਥੋਂ ਮਾਮੇ ਵਰਗਾ ਲਿਆਈ, ਭੈੜਾ ਚਾਚੇ ਵਰਗਾ ਹੋ ਗਿਆ, ਨਜ਼ਰ ਬੁਰੀ। ਇੱਥੇ ਚਾਚੇ ਵਰਗਾ ਹੋ ਗਿਆ, ਨਜ਼ਰ ਬੁਰੀ। ਭੈੜਾ ਚਾਚਾ ਚਾਚਾ ਕੂਕਦਾ, ਨਜ਼ਰ ਲੱਗੀ। ਫਾਂਡਾ ਕਰ ਦੇ ਵੇ ਮੌਲਾਣਿਆ, ਨਜ਼ਰ ਲੱਗੀ।